ਇੱਕ ਤਾਂ ਤੁਹਾਨੂੰ ਪਹਿਲਾਂ ਅੱਜ ਮੈਂ ਪੇਪਰ ਪ੍ਰੋਵਾਈਡ ਕਰਵਾ ਰਿਹਾ, ਜਿਵੇਂ ਆਪਾਂ ਪਹਿਲਾਂ ਤੁਹਾਨੂੰ Mock Test ਪ੍ਰੋਵਾਈਡ ਕਰਵਾਉਂਦੇ ਸੀ। ਸੋ ਅੱਜ ਤੇਰ੍ਹਵਾਂ ਸਿਰਫ ਪੰਜਾਬੀ ਦਾ Mock Test ਆ, ਜਿਹਦੇ ਵਿੱਚ ਤੁਹਾਨੂੰ ਪੰਜਾਹ ਕੁਐਸਚਨ ਦੇਖਣ ਨੂੰ ਮਿਲ ਜਾਣਗੇ। ਇਹ ਪੰਜਾਹ ਕੁਐਸਚਨ ਤੁਸੀਂ ਅਟੈਂਪਟ ਕਰ ਲਿਓ। ਇਹਦਾ ਲਿੰਕ ਕਿੱਥੇ ਮਿਲੇਗਾ ਤੁਹਾਨੂੰ? ਲਿੰਕ ਮਿਲੇਗਾ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ। ਕਮੈਂਟ ਬਾਕਸ ਵਿੱਚ ਲਿੰਕ ਦੇ ਦਾਂਗਾ, ਉਸ ਉੱਪਰ ਕਲਿੱਕ ਕਰਿਓ। ਤੁਹਾਨੂੰ ਕਿਸੇ ਵੀ ਰਜਿਸਟ੍ਰੇਸ਼ਨ ਦੀ ਲੋੜ ਨਹੀਂ, ਕੋਈ ਤੁਹਾਨੂੰ ਡੇਟਾ ਪ੍ਰੋਵਾਈਡ ਕਰਵਾਉਣ ਦੀ ਲੋੜ ਨਹੀਂ ਤੁਹਾਡਾ ਆਪਣਾ। ਲਿੰਕ ਉੱਪਰ ਜਾਓ ਤੇ ਸਿੱਧਾ ਤੁਸੀਂ ਇਹ ਪੇਪਰ ਅਟੈਂਪਟ ਕਰੋ। ਪੰਜਾਹ ਮਿੰਟ ਹੋਣਗੇ ਵੈਸੇ, ਹੋਪਫੁਲੀ ਤੁਹਾਨੂੰ ਇਹ ਪੰਜਾਹ ਮਿੰਟ ਦਾ ਪੂਰਾ ਲੱਗਣਾ ਵੀ ਹੈ ਨਹੀਂ, ਦਸ ਕੁ ਮਿੰਟ ਵਿੱਚ ਤੁਸੀਂ ਇਹ ਉਸ ਤੋਂ ਵੀ ਪਹਿਲਾਂ ਪੇਪਰ ਇਹ ਅਟੈਂਪਟ ਕਰ ਲਵੋਗੇ। ਸੋ ਇਸ ਨੂੰ ਜ਼ਰੂਰ ਅਟੈਂਪਟ ਕਰਿਓ। ਇੱਕ ਤੁਹਾਡੇ ਨਾਲ ਹੋਰ ਜ਼ਰੂਰੀ ਗੱਲ ਕਰਨੀ ਸੀ, ਉਹ ਇਹ ਸੀ ਕਿ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਇੱਕ ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਪੇਪਰ ਕੰਡਕਟ ਕਰਵਾਇਆ ਗਿਆ ਸੀ, ਜਿਹੜਾ ਕਿ ਮੈਡੀਕਲ ਆਫੀਸਰ ਨਾਲ ਸੰਬੰਧਿਤ ਸੀ। ਤੁਹਾਨੂੰ ਇਹ ਗੱਲ ਸਪਸ਼ਟ ਕਰਦੇ ਹਾਂ, ਜਿਨ੍ਹਾਂ ਨੇ ਬਾਬਾ ਫਰੀਦ ਯੂਨੀਵਰਸਿਟੀ ਦਾ ਪਹਿਲਾਂ ਓ ਐਮ ਆਰ ਸ਼ੀਟ ਉੱਪਰ ਕੋਈ ਪੇਪਰ ਦਿੱਤਾ ਹੋਇਆ, ਉਹਨਾਂ ਨੂੰ ਵੀਡੀਓ ਦੇਖਣ ਦੀ ਜ਼ਰੂਰਤ ਨਹੀਂ ਹੈ। ਇਹ ਉਹਨਾਂ ਕੈਂਡੀਡੇਟ ਦੇ ਲਈ ਹੈ ਜਿਨ੍ਹਾਂ ਨੇ ਪੇਪਰ ਪਹਿਲੀ ਵਾਰ ਦੇਣਾ ਹੈ ਓ ਐਮ ਆਰ ਸ਼ੀਟ ਉੱਪਰ, ਉਹ ਵੀ ਬਾਬਾ ਫਰੀਦ ਯੂਨੀਵਰਸਿਟੀ ਦਾ। ਦੇਖੋ, ਪੰਜਾਬ ਦੇ ਜੇਕਰ ਹੋਰ ਪੇਪਰ ਦਿੱਤੇ ਨੇ ਤਾਂ ਵੀ ਤੁਸੀਂ ਇਹ ਵੀਡੀਓ ਜ਼ਰੂਰ ਦੇਖ ਲਿਓ। ਜੇ ਤੁਹਾਨੂੰ ਇਹ ਪਤਾ ਕਿ ਇਹਦੇ ਵਿੱਚ ਇੱਕ ਈ ਓਵਲ ਬਣਿਆ ਹੁੰਦਾ ਨਵਾਂ, ਉਹ ਕਿਉਂ ਬਣਿਆ ਹੁੰਦਾ, ਫਿਰ ਤੁਸੀਂ ਛੱਡ ਸਕਦੇ ਹੋ। ਜੇਕਰ ਨਹੀਂ ਪਤਾ ਤਾਂ ਤੁਸੀਂ ਵੀਡੀਓ ਜ਼ਰੂਰ ਦੇਖੋ। ਦੇਖੋ ਜੀ, ਇਹ ਜਿਹੜਾ ਉਨੱਤੀ ਤਰੀਕ ਨੂੰ ਪੇਪਰ ਹੋਇਆ ਸੀ, ਇਹਦਾ ਰਿਜ਼ਲਟ ਪਾਇਆ ਗਿਆ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ। ਦੱਸਿਆ ਜਿਵੇਂ ਕਿ ਮੈਡੀਕਲ ਆਫੀਸਰ ਦਾ ਪੇਪਰ ਸੀ। ਇਹਦੇ ਵਿੱਚ ਕੀ ਹੋਇਆ ਜੀ, ਟੋਟਲ ਜਿਹੜੇ ਰਿਜ਼ਲਟ ਪਾਇਆ ਇਹ ਇਕਾਹਠ ਪੰਨਿਆਂ ਦਾ ਰਿਜ਼ਲਟ ਆ। ਜੇ ਇੱਕ ਉੱਪਰ ਤੀਹ ਬੱਤੀ ਕੈਂਡੀਡੇਟ ਵੀ ਆਉਂਦੇ ਨੇ ਤਾਂ ਬਹੁਤ ਸਾਰੇ ਕੈਂਡੀਡੇਟ ਇਹਦੇ ਵਿੱਚ ਆ ਜਾਂਦੇ ਨੇ। ਹੁਣ ਤੁਸੀਂ ਇਹ ਦੇਖੋ ਜੀ, ਇਹਨਾਂ ਦੇ ਪੇਪਰ ਵਿੱਚ Negative Marking ਨਹੀਂ ਸੀ। ਮੈਂ ਪਹਿਲਾਂ ਵੀ ਇੱਕ ਵੀਡੀਓ ਵਿੱਚ ਦੱਸਿਆ ਸੀ। ਇਹ ਇੱਕ ਕੈਂਡੀਡੇਟ ਆ ਜਿਹਦੇ ਚਾਲੀ ਪੁਆਇੰਟ ਪਝੱਤਰ ਨੰਬਰ ਆਏ ਨੇ, ਬਲਕਿ ਜਦੋਂ ਤੁਹਾਨੂੰ ਪਤਾ ਕਿ ਇਹਦੇ ਵਿੱਚ Negative Marking ਨਹੀਂ ਹੈ, ਫਿਰ ਵੀ ਇਹਦੇ ਵਿੱਚ ਚਾਲੀ ਪੁਆਇੰਟ ਪਝੱਤਰ ਨੰਬਰ ਇਹਨਾਂ ਦੇ ਕਿਵੇਂ ਆ ਗਏ। ਦੂਜੀ ਗੱਲ ਇਹ ਦੇਖੋ ਜੀ, ਅਠਾਈ ਪੁਆਇੰਟ ਪੱਚੀ ਨੰਬਰ, ਅਜੇ ਪਹਿਲੇ ਹੀ ਪੰਨਾ ਹੈ ਇਹ। ਇੱਕ ਪੰਨੇ ਦੇ ਉੱਪਰ ਦੋ ਕੈਂਡੀਡੇਟ ਇੱਦਾਂ ਦੇ ਨੇ ਜਿਨ੍ਹਾਂ ਦੇ ਪੁਆਇੰਟਾਂ ਦੇ ਵਿੱਚ ਨੰਬਰ ਚਲੇ ਗਏ। ਹੋ ਸਕਦਾ ਕਿਸੇ ਹੋਰ ਕੈਂਡੀਡੇਟ ਦੇ ਜਿਹਦੇ ਜੇ ਮੰਨ ਲਓ ਇਹਨਾਂ ਦੇ ਤਿਹੱਤਰ ਨੰਬਰ ਨੇ, ਹੋ ਸਕਦਾ ਕਿਸੇ ਦੇ ਰਾਊਂਡ ਫਿਗਰ ਵਿੱਚ ਵੀ ਨੰਬਰ ਆਏ ਹੋਣ, ਉਹਨਾਂ ਦੇ ਵੀ ਨੰਬਰ ਕੱਟੇ ਗਏ ਹੋਣ। ਜੇ ਮੰਨ ਲਓ ਉਹਨਾਂ ਦੇ ਚਾਰ ਕੁਐਸਚਨਾਂ ਦੇ ਨੰਬਰ ਕੱਟ ਲਏ ਗਏ ਤਾਂ ਇੱਕ ਨੰਬਰ ਕੱਟਿਆ ਜਾਵੇਗਾ। ਹੋ ਸਕਦਾ ਇਹਨਾਂ ਵਿੱਚ ਹੋਰ ਕੈਂਡੀਡੇਟ ਵੀ ਸ਼ਾਮਲ ਹੋਣ। ਪਹਿਲੇ ਪੰਨੇ ਉੱਪਰ ਇੰਨੇ ਕੁ ਤੁਹਾਨੂੰ ਦੋ ਕੈਂਡੀਡੇਟ ਦਿਖਾ ਦਿੱਤੇ, ਇਹ ਇੱਥੇ ਹੀ ਸਿਲਸਿਲਾ ਖਤਮ ਨਹੀਂ ਹੁੰਦਾ। ਜੇਕਰ ਤੁਸੀਂ ਅਗਲੇ ਪੰਨੇ ਉੱਪਰ ਦੇਖੋਗੇ ਤਾਂ ਇਸੇ ਪ੍ਰਕਾਰ ਤੁਹਾਨੂੰ ਇਹ ਬਹੁਤ ਸਾਰੇ ਕੈਂਡੀਡੇਟ ਇਕਾਹਠ ਦੇ ਇਕਾਹਠ ਪੰਨੇ ਉੱਪਰ ਦੋ ਦੋ ਤਿੰਨ ਤਿੰਨ ਕੈਂਡੀਡੇਟ ਇੱਕ ਪੇਜ ਦੇ ਉੱਪਰ ਮਿਲ ਜਾਂਦੇ ਨੇ। ਇਹ ਨੰਬਰ ਕੱਟੇ ਕਿਉਂ ਗਏ, ਇਹਦੇ ਬਾਰੇ ਗੱਲ ਤੁਹਾਡੇ ਲਈ ਕਰਨੀ ਜਿਹੜੀ ਜ਼ਰੂਰੀ ਸੀ। ਇਹ ਹੈ ਜੀ ਇਹਨਾਂ ਦਾ ਪੇਪਰ। ਪੇਪਰ ਦੀਆਂ ਇਹ ਹਨ ਇੰਸਟਰਕਸ਼ਨਸ। ਇਹਦੇ ਵਿੱਚ ਜਿਹੜੀ ਇਹ ਛੇਵਾਂ ਨੰਬਰ ਇੰਸਟਰਕਸ਼ਨ ਆ, ਇਹਨਾਂ ਨੇ ਬੋਲਡ ਵੀ ਕੀਤੀ ਹੋਈ ਆ। ਇਹਨਾਂ ਦੱਸਿਆ ਕਿ ਤੁਹਾਡੇ ਕੋਲ A, B, C, D ਚਾਰ ਆਪਸ਼ਨ ਹੋਣਗੇ। ਜੇ ਕਹਿੰਦੇ ਤੁਸੀਂ ਜਿਨ੍ਹਾਂ ਚੋਂ ਇੱਕ ਸਹੀ ਹੋਵੇਗਾ, ਜੇ ਤੁਸੀਂ All the ovals are left blank. ਜੇ ਤੁਸੀਂ ਸਾਰੇ ਖਾਨੇ ਬਲੈਂਕ ਛੱਡਦੇ ਹੋ, ਫਿਰ ਤੁਹਾਡਾ ਜਿਹੜਾ ਨੰਬਰ ਆ ਉਹ ਕੱਟਿਆ ਜਾਵੇਗਾ। ਠੀਕ ਹੈ ਜੀ। ਇਹਨਾਂ ਨੇ ਇੱਕ ਪੰਜਵਾਂ ਓਵਲ ਬਣਾਇਆ ਹੋਇਆ ਜੀ, ਈ ਓਵਲ, ਜਿਹੜਾ ਹੈ ਜੀ ਸਿਕਿਉਰਿਟੀ ਪਰਪਸ ਦੇ ਲਈ। ਮੈਂ ਪਹਿਲਾਂ ਵੀ ਇੱਕ ਵੀਡੀਓ ਵਿੱਚ ਇਹ ਗੱਲ ਕਰ ਚੁੱਕਿਆ ਆਲਰੇਡੀ। ਜੇ ਤੁਹਾਨੂੰ ਚਾਰ ਆਪਸ਼ਨਾਂ ਵਿੱਚੋਂ ਨਹੀਂ ਆਉਂਦਾ ਕੋਈ, ਤਾਂ ਤੁਸੀਂ ਕੀ ਕਰਕੇ ਆਓਗੇ ਜੀ? ਪੰਜਵਾਂ ਆਪਸ਼ਨ ਚੂਜ਼ ਕਰਕੇ ਆਓਗੇ ਕਿ ਮੈਂ ਇਹ ਕੁਐਸਚਨ ਅਟੈਂਪਟ ਨਹੀਂ ਕਰਨਾ। ਉਹ ਹੈ ਜੀ ਪੰਜਵਾਂ ਆਪਸ਼ਨ ਤੁਹਾਡਾ। ਜੇ ਤੁਸੀਂ ਖਾਲੀ ਛੱਡੇ ਉਹਨੂੰ ਅਟੈਂਪਟ ਤੇ ਬਿਨਾਂ, ਫਿਰ ਤੁਹਾਡੇ ਨੰਬਰ ਕੱਟੇ ਜਾਣਗੇ। ਤੁਹਾਨੂੰ ਮੈਂ O M R sheet ਦਿਖਾਉਣਾ ਜੀ, ਜਿਹੜੇ ਪ੍ਰਕਾਰ ਦੀ ਤੁਹਾਨੂੰ O M R sheet ਦੇਖਣ ਨੂੰ ਉੱਥੇ ਪੇਪਰ ਵਿੱਚ ਮਿਲੇਗੀ। ਇਹ O M R sheet ਇਸ ਤਰ੍ਹਾਂ ਦੀ ਤੁਹਾਨੂੰ ਉੱਥੇ ਦੇਖਣ ਨੂੰ ਮਿਲ ਜਾਵੇਗੀ। ਕੁਐਸਚਨ ਇੱਕ ਹੋਵੇਗਾ, ਆਪਸ਼ਨ ਉਹਦੇ ਹੋਣਗੇ ਚਾਰ, O M R sheet ਉੱਪਰ ਤੁਹਾਨੂੰ ਆਪਸ਼ਨ ਮਿਲਣਗੇ ਪੰਜ। ਜੇਕਰ ਤੁਸੀਂ A ਲਗਾਉਂਦੇ ਹੋ, ਤੁਹਾਡਾ A ਸਹੀ ਆ ਤੁਹਾਡੇ ਅਕੋਰਡਿੰਗ ਤਾਂ ਠੀਕ ਹੈ, B ਵੀ ਸਹੀ ਹੈ ਤੁਹਾਡੇ ਅਕੋਰਡਿੰਗ ਤਾਂ B ਲਗਾ ਸਕਦੇ ਹੋ, C ਸਹੀ ਹੈ C ਲਗਾ ਸਕਦੇ ਹੋ, D ਸਹੀ ਹੈ ਤਾਂ D ਲਗਾ ਸਕਦੇ ਹੋ। ਜੇਕਰ ਤੁਹਾਨੂੰ ਨਹੀਂ ਆਉਂਦੇ ਚਾਰਾਂ ਦੇ ਵਿੱਚੋਂ, ਤਾਂ ਤੁਸੀਂ ਕੀ ਕਰਨਾ ਹੈ? E option choose ਕਰਨਾ ਹੈ ਕਿ ਮੈਂ ਇਹ ਪੇਪਰ, ਇਹ ਕੁਐਸਚਨ ਅਟੈਂਪਟ ਨਹੀਂ ਕਰਨਾ ਚਾਹੁੰਦਾ, ਇਹਨੂੰ ਖਾਲੀ ਛੱਡਣਾ ਚਾਹੁੰਦਾ ਹਾਂ। ਪਰ ਕੀ ਤੁਹਾਨੂੰ E option choose ਕਰਨਾ ਚਾਹੀਦਾ ਹੈ, ਜਾਂ ਕੀ ਤੁਹਾਨੂੰ ਪੇਪਰ ਜਦੋਂ ਜੇ ਕੁਐਸਚਨ ਨਹੀਂ ਆਉਂਦਾ, ਕੀ ਤੁਹਾਨੂੰ ਉਹਨਾਂ ਵਿੱਚੋਂ A, B, C, D ਦੇ ਵਿੱਚੋਂ ਲਾਉਣਾ ਚਾਹੀਦਾ ਜਾਂ ਫਿਰ E ਲਾਉਣਾ ਚਾਹੀਦਾ? ਜਦੋਂ ਤੁਹਾਨੂੰ ਪਤਾ ਕਿ Negative Marking ਨਹੀਂ ਹੈ, ਤਾਂ ਤੁਸੀਂ ਪਹਿਲੇ ਚਾਰ ਆਪਸ਼ਨ ਦੇ ਵਿੱਚੋਂ ਕੋਈ ਵੀ ਚੂਜ਼ ਕਰ ਆਇਓ। ਪੰਜਵੇਂ ਆਪਸ਼ਨ ਵਿੱਚ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ ਤੁਹਾਨੂੰ, ਕਿਉਂਕਿ ਜੇ ਤੁਸੀਂ ਪੰਜਵਾਂ ਆਪਸ਼ਨ ਚੂਜ਼ ਕਰਦੇ ਹੋ ਤਾਂ ਤੁਹਾਡਾ ਉਹਦੇ ਅੰਕ ਜ਼ੀਰੋ ਮਿਲਣਗੇ। ਜੇਕਰ ਤੁਸੀਂ ਪਹਿਲੇ ਚਾਰਾਂ ਦੇ ਵਿੱਚੋਂ ਕੋਈ ਆਪਸ਼ਨ ਠੀਕ ਲਗਾਉਂਦੇ ਹੋ, ਜੇਕਰ ਤੁਹਾਨੂੰ ਕੁਐਸਚਨ ਨਹੀਂ ਆਉਂਦਾ, ਤਾਂ ਤੁਹਾਡੀ ਸੰਭਾਵਨਾ ਹੋ ਜਾਂਦੀ ਆ ਕਿ ਤੁਹਾਨੂੰ ਇੱਕ ਦਾ ਨੰਬਰ, ਇੱਕ ਨੰਬਰ ਜੇ ਸਹੀ ਹੋ ਜਾਵੇ ਤਾਂ ਮਿਲਣ ਦੀ ਸੰਭਾਵਨਾ ਵੱਧ ਜਾਂਦੀ ਆ। ਇਸ ਕਰਕੇ ਈ ਆਪਸ਼ਨ, ਵੈਸੇ ਮਰਜ਼ੀ ਤੁਹਾਡੀ ਆ, ਜੇਕਰ ਨਹੀਂ ਆਉਂਦਾ ਤਾਂ ਭਰ ਸਕਦੇ ਹੋ। ਵੈਸੇ ਈ ਆਪਸ਼ਨ ਭਰਿਓ ਨਾ, A, B, C, D ਦੇ ਵਿੱਚੋਂ ਜੇਕਰ ਨਹੀਂ ਵੀ ਆਉਂਦਾ, ਉਹਨਾਂ ਵਿੱਚੋਂ ਜਿਹੜਾ ਮਰਜ਼ੀ ਚੂਜ਼ ਕਰ ਆਇਓ। ਸੋ ਇਹ ਸੀ ਜੀ ਤੁਹਾਡੇ ਲਈ ਇੱਕ ਇੰਪੋਰਟੈਂਟ ਜਾਣਕਾਰੀ, ਇਹਨੂੰ ਧਿਆਨ ਵਿੱਚ ਰੱਖਿਓ। ਦੇਖੋ, ਇੰਨੇ ਕੈਂਡੀਡੇਟ ਨੇ ਪਹਿਲਾਂ ਹੀ ਆਲਰੇਡੀ ਗਲਤ ਕਰ ਚੁੱਕੇ ਨੇ, ਤੁਸੀਂ ਇਹ ਗਲਤੀ ਨਹੀਂ ਕਰਨੀ। ਇਹ ਪੇਪਰ ਜਿਵੇਂ ਇਹ ਜਿਹੜਾ ਬਣਾਇਆ ਗਿਆ ਈ ਓਵਲ ਵਾਲਾ, ਇਹ ਸਿਕਿਉਰਿਟੀ ਪਰਪਸ ਦੇ ਤੌਰ ਤੇ ਬਣਾਇਆ ਹੋਇਆ। ਹਰਿਆਣਾ ਤੇ ਰਾਜਸਥਾਨ ਵਿੱਚ ਇਦਾਂ ਹੁੰਦਾ, ਸਾਰੇ ਪੇਪਰਾਂ 'ਚ ਹੋ ਜਾਂਦਾ, ਪੰਜਾਬ ਦੇ ਪੇਪਰਾਂ ਦੇ ਵਿੱਚ ਇਦਾਂ ਨਹੀਂ ਹੁੰਦਾ। ਸਿਰਫ ਇਹ ਬਾਬਾ ਫਰੀਦ ਯੂਨੀਵਰਸਿਟੀ ਵਾਲਿਆਂ ਨੇ ਹੀ ਇਸ ਆਪਸ਼ਨ ਨੂੰ ਅਟੈਂਪਟ ਕੀਤਾ ਹੋਇਆ। ਵਧੀਆ ਚੀਜ਼ ਆ, ਕੋਈ ਗਲਤ ਚੀਜ਼ ਤਾਂ ਨਹੀਂ ਹੈ, ਪਰ ਇਸ ਦਾ ਤੁਸੀਂ ਧਿਆਨ ਰੱਖਣਾ ਹੈ, ਆਪਣੀ ਗਲਤੀ ਨਹੀਂ ਕਰਨੀ। ਸੋ ਧੰਨਵਾਦ ਜੀ।